ਪਰਿਵਾਰ ਦੇ ਮੈਂਬਰ ਕਹਿੰਦੇ ਆ ਵੀ ਘਰ ਦੇ ਵਿੱਚ ਪਏ ਸਮਾਨ ਨੂੰ ਆਪਣੇ ਆਪ ਅੱਗ ਲੱਗ ਜਾਂਦੀ ਆ, ਚਾਹੇ ਸਮਾਨ ਬਾਹਰ ਪਿਆ, ਚਾਹੇ ਪੇਟੀ 'ਚ ਪਿਆ, ਚਾਹੇ ਸਮਾਨ ਅਲਮਾਰੀ 'ਚ ਪਿਆ। ਪਹਿਲਾਂ ਇੱਕ ਤਸਵੀਰ ਵਿਖਾ ਦਿੰਨਾ, ਉਸ ਤੋਂ ਬਾਅਦ ਪਰਿਵਾਰ ਨਾਲ ਗੱਲ ਕਰਦੇ ਆ। ਇਸ ਤਰੀਕੇ ਨਾਲ ਘਰ ਦੇ ਵਿੱਚ ਸਮਾਨ ਪਿਆ ਹੁੰਦਾ, ਇੰਜ ਅੱਗ ਲੱਗ ਜਾਂਦੀ ਆ। ਪਰਿਵਾਰ ਕਹਿੰਦਾ ਇਹਦੇ ਉੱਪਰ ਕੱਪੜੇ ਪਏ ਆ, ਸਾਹਮਣੇ ਪਰਿਵਾਰ ਕਹਿੰਦਾ ਧੂੰਆਂ ਨਿਕਲਦਾ, ਅੱਗ ਲੱਗ ਜਾਂਦੀ ਆ। ਇਸ ਤਰੀਕੇ ਨਾਲ ਆ ਕੱਪੜੇ ਸੜੇ ਪਏ ਆ ਔਰ ਇਸ ਤਰੀਕੇ ਨਾਲ ਸਾਰੇ ਕੱਪੜੇ ਜਿਹੜੇ ਸੜ ਚੁੱਕੇ ਨੇ ਉਹ ਪਰਿਵਾਰ ਸੁੱਟ ਚੁੱਕਿਆ ਵੇ। ਇਹਨਾਂ ਦੇ ਵਿੱਚ ਹੁਣ ਪਾ ਕੇ ਰੱਖੇ ਹੋਏ ਆ ਬੋਰੀਆਂ ਸੜੇ ਕੱਪੜੇ। ਉੱਪਰ ਵੀ ਕਮਰਾ, ਉਹਦੇ 'ਚ ਵੀ ਇਹੀ ਹਾਲਾਤ ਨੇ, ਇਸੇ ਤਰੀਕੇ ਦੇ ਹੀ। ਔਰ ਹੁਣ ਇਹਨਾਂ ਦਾ ਇਹ ਇੱਥੇ ਸਾਰੀ ਫੈਮਿਲੀ ਜੁਆਇੰਟ ਆ, ਇੱਧਰ ਵੀ ਫੈਮਿਲੀ ਰਹਿੰਦੀ ਔਰ ਇੱਧਰ ਵੀ ਇਹਨਾਂ ਦੀ ਫੈਮਿਲੀ ਰਹਿੰਦੀ। ਹੁਣ ਇਹਨਾਂ ਨੇ ਸਮਾਨ ਜਿਹੜਾ ਉਹ ਇੱਧਰਲੇ ਪਾਸੇ ਰੱਖਿਆ, ਜਾਣੀ ਕਿ ਉਹਨਾਂ ਦਾ ਦੂਜਾ ਭਰਾ ਦਾ ਘਰ ਹੋਏਗਾ, ਇੱਧਰ ਰੱਖਿਆ। ਔਰ ਹੁਣ ਇਹਨਾਂ ਨੇ ਸਾਨੂੰ ਆਫ ਕੈਮਰਾ ਦੱਸਿਆ ਵੀ ਅਸੀਂ ਸਾਰਾ ਸਮਾਨ ਉੱਧਰੋਂ ਕੱਢ ਕੇ ਇੱਥੇ ਆ ਸਾਂਭ ਕੇ ਰੱਖਿਆ, ਇੱਥੇ ਵੀ ਕਿਤੇ ਇਹਨੂੰ ਚੱਕਿਓ ਵੀ ਅੱਗ ਨਾ ਕਿਤੇ ਫਿਰ ਲੱਗ ਜੇ। ਇਹ ਸਮਝ ਨਹੀਂ ਆ ਰਹੀ ਵੀ ਕਿਉਂ ਆ ਸਾਰਾ ਸਮਾਨ ਇਹਨਾਂ ਨੇ ਚੱਕ ਕੇ ਇੱਥੇ ਰੱਖਿਆ ਔਰ ਇਹ ਸਾਰੇ ਸਮਾਨ ਨੂੰ ਕਹਿੰਦੇ ਵੀ ਸਾਡੇ ਘਰ ਦੇ ਵਿੱਚ ਪਿਆ ਹੁੰਦਾ, ਉੱਥੇ ਅੱਗ ਲੱਗ ਜਾਂਦੀ ਆ। ਪਏ ਨੂੰ ਅੱਖਾਂ ਦੇ ਸਾਹਮਣੇ ਕਹਿੰਦੇ ਅੱਗ ਲੱਗ ਜਾਂਦੀ ਆ। ਪੂਰੀ ਕਹਾਣੀ ਜਾਣਦੇ ਆ ਇਹਨਾਂ ਤੋਂ, ਪਹਿਲਾਂ ਸਮਝਣ ਦੀ ਕੋਸ਼ਿਸ਼ ਕਰਦੇ ਆ ਵੀ ਇਹ ਕਿਵੇਂ ਅੱਗ ਲੱਗਦੀ ਆ, ਕੀ ਕਾਰਨ ਆ। ਉਸ ਤੋਂ ਬਾਅਦ ਇਹਦਾ ਹੱਲ ਵੀ ਵੀਡੀਓ ਵੇਖਣ ਵਾਲੇ ਜ਼ਰੂਰ ਦੱਸਣਗੇ। ਅਗਰ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਇਸ ਗੱਲ ਦੀ ਜਾਣਕਾਰੀ ਕਮੈਂਟ 'ਚ ਜਾਂ ਸਾਡੇ ਨਾਲ ਸਾਂਝੀ ਕਰਨਾ। ਇਹ ਨਾਮ ਤੁਹਾਡਾ ਕੀ ਹੈਗਾ?
ਸੁਨੀਲ ਕੁਮਾਰ।
ਸੁਨੀਲ ਜੀ, ਤੁਸੀਂ ਸਾਨੂੰ ਕਿਹਾ ਕਿ ਅੱਗ ਲੱਗ ਜਾਂਦੀ ਆ, ਸਾਹਮਣੇ ਖੜੇ ਖੜੇ ਦੇਖਦੇ ਦੇਖਦੇ ਅੱਗ ਲੱਗ ਜਾਂਦੀ, ਪੂਰੀ ਗੱਲ ਦੱਸੋ ਕੀ ਹੈ?
ਵੀਰ ਜੀ, ਇੱਦਾਂ ਅਸੀਂ ਜਿਵੇਂ ਜਾ ਰਹੇ ਹਾਂ, ਉਹ ਉਦੋਂ ਧੂੰਆਂ ਨਜ਼ਰ ਆਉਂਦਾ, ਜਦੋਂ ਧੂੰਆਂ ਕੋਲੇ ਜਾਈਦਾ ਉਹ ਭਾਂਬੜ ਬਣ ਕੇ ਵੱਜ ਜਾਂਦਾ, ਬਹੁਤ ਜ਼ਿਆਦਾ ਅੱਗ ਲੱਗ ਜਾਂਦੀ ਹੈ। ਫਿਰ ਸਾਨੂੰ ਪਾਣੀ ਪੂਣੀ ਪਾ ਕੇ ਉਹਨੂੰ ਕੰਟਰੋਲ ਕਰਨਾ ਪੈਂਦਾ। ਕੱਪੜਾ ਆਪਣੇ ਆਪ ਹੀ ਪਿਆ ਪਿਆ ਮੱਚਣ ਲੱਗ ਪੈਂਦਾ ਹੈਗਾ।
ਐਂ ਕਿਵੇਂ ਲੱਗ ਸਕਦੀ ਅੱਗ?
ਕੋਈ ਸਾਨੂੰ ਆਪ ਨਹੀਂ ਸਮਝ ਆ ਰਹੀ ਕਿੱਦਾਂ ਲੱਗ ਰਹੀ ਹੈ, ਕੀ ਚੱਕਰ ਹੈ, ਕੀ ਬਾਤ ਹੈ।
ਹੂੰ
ਅਸੀਂ ਤਾਂ ਆਪ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ, ਸਾਨੂੰ ਇੱਕ ਮਹੀਨਾ ਹੋ ਚੱਲਿਆ ਪੂਰਾ ਪਰੇਸ਼ਾਨ ਹੋਏ ਨੂੰ।
ਹੂੰ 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 ਅੱਛਾ।
ਮਹੀਨੇ ਦੇ ਨੇੜੇ ਤੇੜੇ ਹੋ ਗਈ ਇਹ ਗੱਲ ਜੀ।
ਵੀ ਸਾਨੂੰ ਕੋਈ ਸਮਝ ਹੀ ਨਹੀਂ ਆਉਂਦੀ, ਕੋਈ ਰਾਹ ਹੀ ਨਹੀਂ ਵੇਖਦਾ। ਜੇ ਕਿਸੇ ਨੇ ਕਿਸੇ ਸਿਆਣੇ ਨੂੰ ਦੱਸਿਆ ਜਾਂ ਕਿਸੇ ਨੂੰ ਕੁਛ ਕਿਹਾ, ਜਿਵੇਂ ਕਿਸੇ ਨੂੰ ਅਗਲੇ ਕਹਿੰਦਾ ਸੀ ਮੈਂ ਤਾਂ ਪੈਸਾ ਵੀ ਬਰਬਾਦ ਕਰ ਚੁੱਕਿਆ ਪਰ ਮੈਨੂੰ ਕੁਛ ਹਾਸਲ ਨਹੀਂ ਹੋਇਆ ਅਜੇ ਤੱਕ।
ਕਿੰਨੀ ਕੁ ਵਾਰੀ ਅੱਗ ਲੱਗ ਗਈ ਆ?
ਅੱਗ ਬਹੁਤ ਵਾਰੀ ਲੱਗ ਗਈ ਹੈ।
ਲਾਸਟ ਕਦੋਂ ਲੱਗੀ ਹੁਣ?
ਲਾਸਟ ਅੱਜ ਦੁਪਹਿਰੇ ਹੀ ਲੱਗੀ ਹੈ।
ਅੱਜ ਦੁਪਹਿਰੇ 12 ਵਜੇ।
ਜਿਹੜੇ ਹੁਣ ਅਸੀਂ ਉਹ ਵਿਖਾਏ ਥੱਲੇ ਸੜੇ, ਉਹ ਅੱਜ ਸੜੇ?
ਉਹ ਅੱਜ ਸੜੇ ਆ।
ਉਸ ਤੋਂ ਪਹਿਲਾਂ?
ਉਸ ਤੋਂ ਪਹਿਲਾਂ ਤਾਂ ਬਹੁਤ ਵਾਰੀ ਲੱਗ ਗਈ ਅੱਗ।
ਉਸ ਤੋਂ ਪਹਿਲਾਂ ਵੀ।
ਅੱਜ ਦਾ ਸਮਾਨ ਹੈ, ਤੁਹਾਨੂੰ ਵੀਡੀਓ ਮੈਂ ਫੋਟੋਆਂ ਦੇ ਦੂੰਗਾ, ਸਾਰਾ ਕੁਝ ਦੇ ਦੂੰਗਾ ਵੀ ਬਹੁਤ ਸਮਾਨ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਆ।
ਹਾਂ। ਹੂੰ
ਸਾਨੂੰ ਸਮਝ ਨਹੀਂ ਆਉਂਦੀ ਅੱਗ ਲੱਗਦੀ ਕਿਵੇਂ ਆ।
ਅੱਛਾ, ਕਿਵੇਂ ਮਤਲਬ ਬਾਹਰ ਕੱਪੜੇ ਪਿਆਂ ਦੇ ਲੱਗਦੀ ਆ, ਅੰਦਰ ਕੱਪੜੇ ਪਿਆਂ ਦੇ ਲੱਗਦੀ?
ਬੰਦ ਅਲਮਾਰੀ ਦੇ ਵਿੱਚ ਵੀ ਅੱਗ ਲੱਗੀ ਹੈ।
ਪਹਿਲੀ ਵਾਰੀ ਵੀਰੇ ਬੰਦ, ਹਾਂਜੀ,
ਬੰਦ ਲੋਕ ਲੱਗੀ ਨੂੰ?
ਲੋਕ ਲੱਗੀ ਅਲਮਾਰੀ ਦੇ ਵਿੱਚ ਅੱਗ ਲੱਗੀ ਸਾਰੀ, ਉੱਥੋਂ ਸ਼ੁਰੂਆਤ ਹੋਈ
ਲੋਕ ਲੱਗੀ ਦੇ ਵਿੱਚ।
ਉਦੋਂ ਤੁਸੀਂ ਕਿੱਥੇ ਸੀ?
ਹੈ। ਉਦੋਂ ਅਸੀਂ ਕੋਠੇ 'ਤੇ, ਮੈਂ ਉੱਪਰ ਰੂਮ 'ਚ ਬੈਠਾ ਹੋਇਆ ਸੀ ਆਪਦੇ, ਅਤੇ ਇਹ ਵਾਈਫ ਮੇਰੇ ਨਹਾ ਕੇ ਇੱਧਰ ਆ ਗਏ ਅਤੇ ਮੈਂ ਉੱਪਰ ਬੈਠਾ ਸੀ, ਮੈਨੂੰ ਥੋੜ੍ਹਾ ਜਿਹਾ ਧੂੰਆਂ ਜਿਹਾ ਮਹਿਸੂਸ ਹੋਇਆ।
ਹਾਂ।
ਜਦੋਂ ਮੈਂ ਉੱਪਰ ਥੱਲੇ ਆਉਣ ਲੱਗਾ ਤਾਂ ਅੱਗੋਂ ਧੂੰਆਂ ਇੰਨਾ ਜ਼ਿਆਦਾ ਸੀ ਕਿ ਥੱਲੇ ਆਉਣਾ ਸੰਭਵ ਨਹੀਂ ਸੀਗਾ। ਮੈਂ ਫਿਰ ਵਾਪਸ ਉੱਪਰ ਗਿਆ, ਉੱਪਰੋਂ ਜਾ ਕੇ ਇਹਨਾਂ ਨੂੰ ਰੌਲਾ ਪਾਇਆ, ਫਿਰ ਮਾਰਕੀਟ ਵਾਲੇ ਆਏ, ਇਹਨਾਂ ਨੇ ਆ ਕੇ ਅੱਗ ਬੁਝਾਈ ਸਾਰੀ।
ਹੂੰ
ਅਤੇ ਉਦੋਂ ਸਾਨੂੰ ਪਤਾ ਲੱਗਾ ਲੈ ਸਾਹਿਬ ਬੰਦ ਅਲਮਾਰੀ ਦੇ ਵਿੱਚ ਵੀ ਸਾਰੇ ਕੱਪੜੇ ਮੱਚ ਚੁੱਕੇ ਸੀਗੇ। ਹੁਣ ਤਾਂ ਸਾਡੇ ਪਾਉਣ ਵਾਲੇ ਕੱਪੜੇ ਵੀ ਆ ਜਿਹੜੇ ਦੋ ਦੋ ਤਿੰਨ ਤਿੰਨ ਜੋੜੇ ਇਹੋ ਹੀ ਬਚੇ ਆ ਸਾਡੇ ਕੋਲੇ।
ਹੂੰ ਸਾਰਾ ਕੁਝ ਸੜ ਗਿਆ।
ਇੰਨਾ ਬੁਰਾ ਸਾਰਾ ਕੁਝ ਸੜ ਚੁੱਕਿਆ ਆ।
ਆ ਜਿਹੜਾ ਆ ਪੇਟੀ ਦਾ ਮਾਲ ਆ ਜਿਹੜਾ ਬਚਿਆ ਮਾੜਾ ਜਿਹਾ, ਉਹ ਹੀ ਸੰਭਾਲਿਆ ਆ।
ਨਹੀਂ, ਪੇਟੀ 'ਚ ਵੀ ਅੱਗ ਲੱਗ ਜੂ, ਇੰਨਾ ਡਰ ਆ?
ਇਹ ਬਿਲਕੁਲ ਜੀ,
ਬੈੱਡ ਵਿੱਚ ਲੱਗੀ ਜੀ,
ਕਿਉਂ?
ਕੋਈ ਸਮਝ ਹੀ ਨਹੀਂ ਲੱਗਦੀ, ਬੈੱਡ ਬੰਦ, ਬੈੱਡ ਦੇ ਵਿੱਚ ਲੱਗ ਗਈ।
ਬੈੱਡ ਵਿੱਚ ਲੱਗੀ ਸਾਡੀ ਉਸੇ ਦਿਨ 25 ਤਰੀਕ ਨੂੰ ਇਸ ਟਾਈਮ ਬੈੱਡ ਦੇ ਵਿੱਚ ਵੀ ਅੱਗ ਲੱਗੀ, ਬੈੱਡ ਦੇ ਵਿੱਚ 25 ਦਸੰਬਰ ਨੂੰ।
ਕਿਵੇਂ, ਕਿੰਨੀ ਤਰੀਕ ਨੂੰ? ਹੂੰ
ਮਤਲਬ ਅਸੀਂ ਫਿਰ ਵੀ ਭੱਜਦੇ ਦੌੜਦੇ ਰਹੇ ਕਿ ਕੋਈ ਕਿੱਥੇ ਕਹਿ ਰਿਹਾ ਜਾਓ, ਕੁਛ ਕਰ ਰਹੇ, ਤੇ ਬੈੱਡ ਦੇ ਵਿੱਚ ਵੀ ਕੱਪੜੇ ਯਾਨੀ ਕਿ ਇੱਕ ਦੋ ਛੁੱਟ ਗਿਆ ਜਿਵੇਂ, ਤੇ ਉਹਦੇ ਵਿੱਚ ਫਿਰ ਉਸ ਵੇਲੇ ਵੀ ਅੱਗ ਲੱਗੀ, ਸਾਰਿਆਂ ਨੇ ਬੁਝਾਇਆ ਆ।
ਹੂੰ
ਸਾਡੇ ਆਂਢ ਗੁਆਂਢ ਵੀਰੇ ਵਿਚਾਰੇ 2 ਦਿਨ ਸਾਡੇ ਘਰ ਇੱਦਾਂ, ਇਸ ਵੇਲੇ ਕੋਈ ਇੱਥੇ ਬੈਠਾ, ਕੋਈ ਉੱਪਰ ਬੈਠਾ, ਕੋਈ ਉਸ ਕਮਰੇ 'ਚ ਬੈਠਾ।
ਅੱਛਾ, ਬੈੱਡ ਦੇ ਵਿੱਚ ਤੁਸੀਂ ਉਦੋਂ ਕੋਲੇ ਸੀ?
ਨਹੀਂ, ਉਸ ਵੇਲੇ ਉਹ ਕੋਲ ਹੀ ਨਹੀਂ। ਜਿਵੇਂ ਆਪਾਂ ਇਸ ਵੇਲੇ ਇੱਥੇ ਬੈਠੇ, ਸਮੈਲ ਆਣੀ ਸ਼ੁਰੂ ਹੋ ਜਾਏਗੀ, ਜਦੋਂ ਭੱਜ ਕੇ ਜਾਵਾਂਗੇ ਕਿ ਧੂੰਆਂ ਨਿਕਲਦਾ ਪਿਆ, ਉੱਥੇ ਜਾ ਕੇ ਦੇਖੋਗੇ ਤਾਂ ਭਾਂਬੜ ਪਿਆ ਹੁੰਦਾ, ਜੋ ਪਿਆ ਰਹੇਗਾ ਉਹ ਮੱਚਦਾ ਪਿਆ ਹੋਏਗਾ, ਐਵੇਂ ਹੁੰਦਾ।
ਹੂੰ
ਪਹਿਲੇ ਸਮੈਲ ਆਉਂਦੀ।
ਐ ਕਿਵੇਂ ਹੋ ਸਕਦਾ? ਬੈੱਡ ਦੇ ਵਿੱਚ ਕੱਪੜੇ ਪਏ, ਅਲਮਾਰੀ 'ਚ ਕੱਪੜੇ ਪਏ, ਕਿਵੇਂ ਸੜ ਸਕਦੇ ਆ?
ਇਹ ਵੀ ਜੀ ਸਾਨੂੰ ਨਹੀਂ ਸਮਝ ਆਉਂਦੀ ਵੀਰੇ, ਇੱਕ ਮਹੀਨਾ ਹੋ ਗਿਆ ਵਾ, ਅਸੀਂ ਇੰਨੇ ਪਰੇਸ਼ਾਨ ਆ ਕਿ ਪੁੱਛੋ ਨਾ। ਕਿ ਸਾਡੀ ਰਾਤ ਨੂੰ ਅਸੀਂ ਬਹਿ ਕੇ ਰਾਤ ਕੱਟਦੇ, ਦੋ ਜਣੇ ਸੋ ਜਾਣ, ਸਾਰੇ ਸੌਣਗੇ, ਦੋ ਬੈਠ ਕੇ ਜਾਗਦੇ ਆ, ਬਾਕੀ ਸੌਣਗੇ।
ਹੂੰ
ਹੁਣ ਇਹ ਸਮਾਨ ਮੈਂ ਪਰਸੋਂ ਫਿਰ ਦੁਬਾਰਾ ਕੱਢਿਆ, ਫਿਰ ਇੱਕ ਵਾਰੀ ਸਾਰਾ ਐਡਜਸਟ ਕਰ ਲਿਆ ਸੀ। ਪਹਿਲੇ ਪਲਸਤਰ ਨਹੀਂ, ਪਲਸਤਰ ਹੀ ਸੀਗਾ। ਹੁਣ ਸਾਨੂੰ ਮਾਲਕਾਂ ਨੇ ਰੰਗ ਵੀ ਕਰਵਾ ਦਿੱਤਾ ਕਿ ਬਹੁਤ ਡਰਾਉਣਾ ਕਮਰਾ ਲੱਗਦਾ ਸੀ। ਫਿਰ ਉਹਨਾਂ ਨੇ ਕਰਵਾਇਆ, ਫਿਰ ਮੈਂ ਬਾਬਾ ਜੀ ਦਾ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਸੀ। ਫਿਰ ਅਸੀਂ ਸਮਾਨ ਜੋੜਿਆ, ਫਿਰ ਅਸੀਂ ਰਹਿਣ ਲੱਗ ਗਏ। ਕੋਈ 12-13 ਦਿਨ ਬਾਅਦ ਬੀਤੇ ਨੇ, ਫਿਰ ਇਸੇ ਤਰ੍ਹਾਂ ਹੋ ਗਿਆ। ਮੇਰੇ ਦੋਨੇ ਬੱਚੇ ਸੀਗੇ, ਮੈਂ ਦਵਾਈ ਲੈਣ ਇਸੇ ਟਾਈਮ ਮੇਰੇ ਹਸਬੈਂਡ ਕੰਮ ਤੋਂ ਆਏ, ਮੈਂ ਕਿਹਾ ਮੈਂ ਦਵਾਈ ਲੈਣੀ, ਮੇਰਾ ਸਿਰ ਦਰਦ ਹੁੰਦਾ। ਅਸੀਂ ਜੀਰਾਗੜ੍ਹ ਦਵਾਈ ਲੈਣ ਚਲੇ ਗਏ ਹਾਂ ਤੇ ਕੁੜੀਆਂ ਇਕੱਲੀਆਂ ਨੇ, ਉਹਨੂੰ ਸਮੈਲ ਜਿਹੀ ਆਉਣੀ ਸ਼ੁਰੂ ਹੋਈ। ਉਹਨੇ ਫਿਰ ਖਿੜਕੀ 'ਚੋਂ ਆਵਾਜ਼ ਮਾਰੀ ਦਾਦੀ ਨੂੰ ਕਿ ਦਾਦੀ ਦਾਦੀ, ਥੱਲੇ ਕੁਛ ਹੋਇਆ। ਦਾਦੀ ਦੌੜ ਕੇ ਜਾ ਕੇ ਦੇਖਿਆ ਤਾਂ ਉੱਥੇ ਗੱਦੀ ਰੱਖੀ ਹੋਈ ਸੀਗੀ ਸਾਡੇ, ਚਿਰਾਗ ਤੁਸੀਂ ਹੁਣ ਦੇਖੇ ਲੱਗੇ ਹੋਏ ਜਿਵੇਂ, ਉਹ ਸਾਰੀ ਇੱਕਦਮ ਬਲਦੀ ਪਈ। ਫਿਰ ਮੰਮੀ ਹੋਰਾਂ ਨੇ ਜਾ ਕੇ ਅੱਗ ਬੁਝਾਈ ਤੇ ਅਸੀਂ ਫੋਨ ਆਇਆ, ਫਿਰ ਅਸੀਂ ਬਾਜ਼ਾਰੋਂ ਦੌੜ ਕੇ ਘਰੇ ਪਹੁੰਚੇ ਉਨੀ ਦੇਰ ਨੂੰ।
ਉੱਥੋਂ ਤਾਂ ਨਹੀਂ ਅੱਗ ਲੱਗੀ ਜਾਂਦੀ ਜਿੱਥੇ
ਨਹੀਂ, ਉਹ
ਨਹੀਂ ਜੀ,
ਚਿਰਾਗ ਸੀ?
ਤੋਂ ਤੁਸੀਂ ਉਹ ਵੀ ਸਾਰਾ ਕੁਛ ਸਾਡੇ ਕੋਲ ਸਬੂਤ ਹੈਗਾ ਹੈ।
ਤੁਹਾਡੇ ਸਾਹਮਣੇ ਵੇਖਦੇ ਵੇਖਦੇ ਅੱਗ ਲੱਗ
ਹੂੰ
ਅਸੀਂ ਉਸ ਟਾਈਮ ਦੀ ਵੀ ਵੀਡੀਓ ਬਣਾਈ। ਉਸ ਤੋਂ ਬਾਅਦ ਵੀ ਕਈ ਵਾਰੀ ਹੋ ਚੁੱਕਾ।
ਹੂੰ
ਪਰਸੋਂ ਕੱਲ ਪਰਸੋਂ 3, 4, 5 ਵਾਰੀ ਅੱਗ ਲੱਗ ਚੁੱਕੀ।
ਉਦੋਂ ਤਾਂ ਸਾਡੇ ਚਿਰਾਗ ਵੀ ਨਹੀਂ ਗਏ ਉੱਥੇ।
ਇਧਰੋਂ ਬੁਝਾ ਰਹੇ ਨੇ, ਉਧਰ ਲੱਗ ਰਹੀ, ਉਧਰ ਬੁਝਾ ਰਹੇ, ਉਧਰ ਲੱਗ ਰਹੀ, ਕੋਲ ਹੀ।
ਕੋਲੇ ਹੀ ਸਾਹਮਣੇ। ਹੁਣ ਕਿਉਂ ਨਹੀਂ ਲੱਗੀ?
ਸਾਹਮਣੇ ਲੱਗ ਜਾਂਦੀ।
ਆ ਸਮਾਨ ਪਿਆ, ਆਪਾਂ ਉੱਥੇ ਅੰਦਰ ਘੁੰਮੇ, ਅਸੀਂ ਵੀ ਆਏ, ਹੁਣ ਕੈਮਰਾ ਚੱਲਦਾ, ਹੁਣ ਲੱਗੇ ਅੱਗ।
ਇਹ ਪਤਾ ਹੀ ਨਹੀਂ, ਸਾਨੂੰ ਨਹੀਂ ਪਤਾ। ਇਹ ਤਾਂ ਹੀ ਤਾਂ ਕਹਿੰਦੇ ਅਸੀਂ ਦਿਨ ਰਾਤ ਦਿਨ ਜਾਗਦੇ ਪਏ ਆ ਕਿ ਸਾਨੂੰ ਮੈਂ ਰੱਖਿਆ, ਮੈਨੂੰ ਕੋਈ ਵਿਸ਼ਵਾਸ ਨਹੀਂ ਹੈਗਾ, ਪਤਾ ਨਹੀਂ ਕਦੋਂ ਕਿੱਥੇ ਬੈਠਿਆਂ ਵੇਲੇ ਕਦੋਂ ਕਿੱਥੇ ਹੋ ਜਾਣਾ।
ਹੂੰ
ਅਸੀਂ ਸਾਰੀ ਰਾਤ ਡਰ 'ਚ ਕੱਟੀ ਦੀ ਹੈ।
ਮੈਂ ਸਟਿਚਿੰਗ ਦਾ ਕੰਮ ਕਰਦੀ, ਪਹਿਲੇ ਗੇੜੇ ਜੋ ਕੱਪੜਾ ਮੱਚ ਗਿਆ, ਲੋਕ ਮੇਰੇ ਕੋਲ ਆਣ ਕੇ ਮੰਗਦੇ ਪਏ, ਮੈਂ ਕਿੱਥੋਂ ਦੇਵਾਂ? ਇੰਨੇ ਇੰਨੇ ਮਹਿੰਗੇ ਸੂਟ ਸੀਗੇ ਵੀ। ਫਿਰ ਵੀ ਮੈਂ ਉਹਨਾਂ ਨੂੰ ਹੱਥ ਜੋੜੇ ਕਿ ਮੈਂ ਹਜੇ ਮੈਨੂੰ ਐਡਜਸਟ ਹੋ ਲੈਣ ਦਿਓ, ਫਿਰ ਮੈਂ ਵੇਖ, ਫਿਰ ਜਿੱਦਾਂ ਵੀ ਹੋ ਸਕੇਗਾ ਮੈਂ ਤੁਹਾਡਾ ਮਸਲਾ ਹੱਲ ਕਰਾਂਗੀ। ਪਰ ਮੇਰੀ ਕੋਈ ਖੁਦ ਦੀ ਸੈਟਿੰਗ ਹੀ ਨਹੀਂ ਹੁੰਦੀ ਪਈ। ਮੈਂ ਦੁਬਾਰਾ ਫਿਰ ਹੁਣ ਮੇਰੇ ਕੋਲ ਦੁਬਾਰਾ ਬਸੰਤ ਕਰਕੇ ਕੰਮ ਆਇਆ। ਮੈਂ ਉਹ ਜਦੋਂ ਉਸ ਦਿਨ ਹੋਇਆ, ਮੈਂ ਪਹਿਲੇ ਗਾਹਕਾਂ ਦੇ ਕੱਪੜੇ ਫੋਨ ਕਰ ਕਰਕੇ ਰਾਤ ਨੂੰ ਉਹਨਾਂ ਨੂੰ ਘਰ ਵਾਪਸ ਦਿੱਤੇ ਨੇ ਕਿ ਲੈ ਜਾਓ, ਮੈਂ ਨਹੀਂ ਬਣਾਉਣੇ ਹੈਗੇ। ਤੇ ਅੱਜ ਇੱਕ ਮਹੀਨੇ ਤੋਂ ਕੰਮ ਵੀ ਬੰਦ, ਬੰਦੇ ਵੀ ਘਰ ਬੈਠੇ, ਅਸੀਂ ਕਿੱਥੋਂ ਖਾਣਾ ਤੇ ਕਿਵੇਂ ਕਰਨਾ?
ਹੂੰ
ਫਿਰ ਨਿੱਕੇ ਨਿੱਕੇ ਬੱਚੇ, ਹਰ ਵੇਲੇ ਅਸੀਂ ਦਹਿਸ਼ਤ ਵਿੱਚ ਹੀ ਬੈਠੇ ਰਹਿੰਦੇ।
ਬੱਚੇ ਕਿੱਡੀ ਕਿੱਡੀ ਉਮਰ ਦੇ ਆ?
ਬੱਚੇ ਛੋਟੇ ਛੋਟੇ ਹੀ ਆ, ਦੋ ਬੱਚੇ ਆ ਵਾ ਤੇ ਦੋ ਗੁੜੀਆਂ ਨੇ ਮੇਰੀਆਂ, ਦੋ ਉਹ ਥੋੜੀਆਂ
ਅੱਛਾ, ਛੋਟੇ ਬੱਚੇ ਆ।
ਸਾਡੇ ਅੰਦਰ ਵੀ ਲੱਗ ਜਾਂਦੀ ਹੈ।
ਵੱਡੀਆਂ ਨੇ।
ਹੂੰ
ਇੱਧਰ ਵੀ ਕਮਰੇ ਵਿੱਚ ਲੱਗ ਜਾਂਦੀ ਰਹੀ ਹੈ।
ਇਹ ਤੁਹਾਡਾ?
ਹਾਂਜੀ, ਮੈਂ ਹਾਂਜੀ, ਮੈਂ ਬ੍ਰਦਰ।
ਤੁਸੀਂ ਭਰਾ ਜੀ? ਇੱਧਰ ਵੀ ਲੱਗ ਜਾਂਦੀ?
ਹਾਂਜੀ, ਇੱਧਰ ਵੀ ਲੱਗ ਜਾਂਦੀ। ਡੈਡੀ ਸੋ ਰਹੇ ਸੀ ਬੈੱਡ ਤੇ, ਸੁੱਤੇ ਪਏ ਨੂੰ ਡੈਡੀ ਨੂੰ ਅੱਗ ਲੱਗ ਗਈ ਬੈੱਡ ਤੇ, ਸਰਾਣੇ ਨੂੰ, ਰਜਾਈ ਬਿਸਤਰੇ ਨੂੰ।
ਕਿੰਨੀ ਵਾਰੀ ਲੱਗੀ ਆ?
ਇਹ ਘੱਟੋ ਘੱਟ ਇਹ ਆਪਣੇ 30 ਤੋਂ 40 ਵਾਰੀ ਹੋ ਗਈ, ਅੱਗ ਲੱਗ ਚੁੱਕੀ ਹੈ ਦੋਵਾਂ ਪਾਸੇ।
ਤੁਹਾਡੇ ਵੀ?
ਹਾਂਜੀ, ਦੋਵਾਂ ਪਾਸੇ ਹੋ ਜਾਂਦੀ ਹੈ। ਜਿੱਥੇ ਉੱਪਰ ਵੀ ਸੜ ਗਿਆ, ਉੱਪਰ ਬੈੱਡ ਵਗੈਰਾ ਸਭ ਸੜ ਗਏ। ਅਸੀਂ ਬੈੱਡ ਚੱਕ ਸੁੱਟ ਸੁੱਟ ਚੁੱਕੇ ਹਾਂ, ਬੈੱਡ ਚੱਕ ਵੀ, ਬੈੱਡ ਵੀ ਸੁੱਟ ਗਿਆ। ਅਸੀਂ ਆਪਦੀ ਸਿਸਟਰ ਘਰੇ ਰੱਖਿਆ ਸੀ ਸਮਾਨ, ਉਧਰ ਵੀ ਲੱਗ ਗਈ ਸੀਗੀ। ਉਹਨਾਂ ਘਰੇ ਵਾਸ਼ਿੰਗ ਮਸ਼ੀਨ ਵਗੈਰਾ ਵਗੈਰਾ ਸਭ ਸੜ ਗਈ। ਉਹਨਾਂ ਘਰੋਂ ਫਿਰ ਹਾਰ ਕੇ ਅਸੀਂ ਆਪਦਾ ਸਮਾਨ ਵਾਪਸ ਲਿਆਂਦਾ, ਫਿਰ ਉਹਨਾਂ ਘਰੇ ਜਾ ਕੇ ਸ਼ਾਂਤੀ ਹੋਈ। ਪਰ ਹੁਣ ਸਾਡੇ ਘਰੇ ਫਿਰ ਲੱਗ ਜਾਂਦੀ ਵਾਰੀ ਵਾਰੀ। ਅਸੀਂ ਇਸੇ ਕਰਕੇ ਸਾਰਾ ਸਮਾਨ ਦੇਖ ਲਓ ਸਾਡਾ ਬਾਹਰ ਪਿਆ, ਅਸੀਂ ਕੁਝ ਨਹੀਂ ਅੰਦਰ ਛੱਡਿਆ, ਸਿਰਫ ਅਸੀਂ ਰਾਤ ਨੂੰ ਸੌਣ ਜਾਂਦੇ ਅੰਦਰ।
ਤੁਹਾਡਾ ਰੌਲਾ ਰੂਲਾ ਤਾਂ ਨਹੀਂ ਕਿਸੇ ਨਾਲ ਇੱਥੇ ਆਂਢ ਗੁਆਂਢ ਕੋਈ ਬੰਦਾ ਸ਼ਰਾਰਤ?
ਗੁਆਂਢ ਸਾਡਾ ਬਹੁਤ ਵਧੀਆ, ਕਿਸੇ ਨਾਲ ਸਾਡੇ ਆਂਢ ਗੁਆਂਢ ਸਾਰੀ ਰਾਤ ਜਾਗ ਜਾਗ ਕੇ ਕੱਢੀ। ਸਾਡੇ ਆਂਢ ਗੁਆਂਢ ਨੇ ਇੰਨਾ ਸਾਥ ਦਿੱਤਾ ਨਾ, ਜਿੰਨਾ ਅਸੀਂ ਕਹਿੰਦੇ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ, ਆਂਢ ਗੁਆਂਢ ਨੇ ਇੰਨਾ ਸਾਥ ਦਿੱਤਾ। ਰਾਤ ਜਾਗ ਜਾਗ ਕੇ ਸਾਡੇ ਨਾਲ ਕਟਾਉਂਦੇ ਰਹੇ ਵਿਚਾਰੇ, ਇੱਥੇ ਬਹਿ ਬਹਿ ਕੇ ਸਾਰੀ ਰਾਤ ਧਿਆਨ ਰੱਖਦੇ ਰਹੇ। ਕੋਈ ਉੱਪਰ ਬੈਠ ਜਾਂਦਾ ਸੀ, ਕੋਈ ਨੀਚੇ ਬੈਠ ਜਾਂਦਾ ਸੀ, ਕੋਈ ਗਲੀ 'ਚ ਬੈਠ ਜਾਂਦਾ, ਕੋਈ ਆ ਤਾਂ ਨਹੀਂ ਰਿਹਾ, ਸ਼ਾਇਦ ਕੋਈ ਸ਼ਰਾਰਤ ਨਾ ਕਰ ਰਿਹਾ ਹੋਵੇ, ਪਰ ਕੁਛ ਨਹੀਂ ਸਾਡਾ ਹੱਲ ਹੋਇਆ।
ਫਿਰ ਵੀ ਲੱਗ ਜਾਂਦੀ?
ਹਾਂਜੀ, ਬਹੁਤ ਜ਼ਿਆਦਾ। ਸਾਡੇ ਦੇਖਦੇ ਦੇਖਦੇ ਅੱਗ ਲੱਗ ਜਾਂਦੀ। ਅਸੀਂ ਇੱਥੇ ਗੱਲਾਂ ਕਰਦੇ ਪਏ ਹਾਂ, ਨਾਲੇ ਅੱਗ ਲੱਗ ਗਈ ਇੱਥੇ। ਅਸੀਂ
ਇਸ ਤਰ੍ਹਾਂ ਵਾਹਵਾ ਟਾਈਮ ਹੋ ਗਿਆ, ਅਜੇ ਤੱਕ ਤਾਂ ਕੁਝ ਨਹੀਂ।
ਇਸ ਤਰ੍ਹਾਂ ਨਹੀਂ, ਇਹ ਬਹੁਤ ਦਿਨਾਂ ਤੋਂ ਪਤਾ ਹੀ ਨਹੀਂ ਲੱਗਦਾ ਹੈਗਾ। ਅੱਜ ਲੱਗ ਜੇ, ਕੱਲ ਲੱਗ ਜੇ, ਪਤਾ ਲੱਗ ਜੇ, ਪਤਾ ਹੀ ਨਹੀਂ ਲੱਗਦਾ ਕਦੋਂ ਅੱਗ ਲੱਗ ਜੇ।
ਇੱਕ ਵਾਰੀ ਲੱਗ 2-4 ਦਿਨ ਰੁਕ ਕੇ ਫੇਰ ਲੱਗ ਗਈ, ਫੇਰ ਕਦੇ ਲਗਾਤਾਰ ਨਹੀਂ ਜਿਵੇਂ ਲੱਗਦੀ, ਪਤਾ ਹੀ ਨਹੀਂ ਕਦੋਂ ਲੱਗ ਜਾਣੀ ਅੱਗ। ਕਿ ਜਿਵੇਂ ਹੁਣ ਲੱਗੀ ਪਤਾ ਹੀ ਨਹੀਂ ਸਾਨੂੰ ਲੱਗਦੀ, ਜਿਵੇਂ ਹੁਣ ਅੱਜ ਲੱਗ ਗਈ, ਕੀ ਪਤਾ 2 ਦਿਨ ਬਾਅਦ ਲੱਗ ਜੇ, ਕੀ ਪਤਾ ਕੱਲ੍ਹ ਹੀ ਲੱਗ ਜਾਵੇ, ਕੀ ਪਤਾ ਰਾਤ ਨੂੰ ਹੀ ਲੱਗ ਜਾਵੇ।
ਕੋਈ ਪਤਾ ਨਹੀਂ।
ਇਹ ਅਸੀਂ ਬਰਾਂਡੇ 'ਚ ਬੈਠੇ ਸੀਗੇ, ਮੇਰਾ ਬੇਟਾ ਸੀ, ਮੈਂ ਸੀ, ਤੇ ਅਸੀਂ ਆਪਣੀ ਰੋਟੀ ਰੂਟੀ ਮੈਂ ਬਣਾਈ, ਅਸੀਂ ਖਾਂਦੇ ਪਏ ਸੀ। ਇੱਕਦਮ ਅੰਦਰ ਮੇਰੀ ਰਜਾਈ ਸੀਗੀ, ਬੈੱਡ ਸੀ, ਗੱਦੇ ਗੁੱਦੇ ਵਿਛਾਏ ਹੋਏ ਤੇ ਸਰਾਣਾ ਪਿਆ ਸੀਗਾ, ਤੇ ਅੱਗੇ ਜਿਵੇਂ ਸਰਾਣਾ ਸੀ, ਸਰਾਣੇ ਦੇ ਮਤਲਬ ਕਿੱਧਰ ਰਜਾਈ ਸੀਗੀ। ਅਸੀਂ ਬਾਹਰ ਇੱਧਰ ਬਰਾਂਡੇ 'ਚ ਬੈਠੇ ਸੀ ਤੇ ਇੱਕਦਮ ਮਤਲਬ ਕਿ ਮੇਰਾ ਤੇ ਸਮੈਲ ਜਿਹੀ ਆਈ ਤੇ ਧਿਆਨ ਗਿਆ ਤੇ ਮੈਂ ਪਿੱਛੇ ਮੁੜ ਕੇ ਦੇਖਿਆ ਤੇ ਉਹ ਮੇਰੇ ਸਰਾਣਾ ਮੱਚਦਾ ਪਿਆ ਸੀ ਕਾਪੀ ਅੰਦਰ। ਅਸੀਂ ਬਰਾਂਡੇ 'ਚ ਬੈਠੇ ਸੀਗੇ, ਅੰਦਰ ਸਰਾਣਾ ਮੱਚਣ ਲੱਗ ਗਿਆ। ਫਿਰ ਫਟਾਫਟ ਜਾ ਕੇ ਬੁਝਾਇਆ ਤੇ ਬਾਅਦ 'ਚ ਫਿਰ ਅਸੀਂ ਮੈਂ ਆਪਣੇ ਹਸਬੰਡ ਨੂੰ ਫੋਨ ਕੀਤਾ, ਅਸੀਂ ਸਾਰਿਆਂ ਨੂੰ ਦੱਸਿਆ ਕਿ ਐਵੇਂ ਫੇਰ ਦੁਬਾਰਾ ਹੋ ਗਿਆ।
ਇਹ ਤੁਹਾਡੇ ਆਪਦੇ ਮਕਾਨ ਨੇ?
ਨਹੀਂ, ਇਹ ਸਾਰੇ ਰੈਂਟ ਤੇ।
ਇਹ ਵੀ ਰੈਂਟ ਤੇ, ਉਧਰ ਵੀ ਰੈਂਟ ਤੇ।
ਉਧਰ ਵੀ ਰੈਂਟ ਤੇ।
ਮਾਲਕ ਮੁਲਕ ਦਾ ਰੌਲਾ ਤਾਂ ਨਹੀਂ?
ਨਹੀਂ, ਮਾਲਕ ਤਾਂ ਸਾਡੇ ਆ ਇੱਥੇ ਖੜੇ, ਬਹੁਤ ਵਧੀਆ ਮਾਲਕ ਨੇ ਸਾਡੇ।
ਇਹ ਵੀ ਰੌਲਾ ਨਹੀਂ ਹੈਗਾ। ਮਤਲਬ ਇਹ ਫਿਰ ਇਹਦਾ ਫਿਰ ਹੱਲ ਤਾਂ ਲੱਭਣਾ ਪੈਣਾ ਨਾ ਵੀ ਇਹ ਹੋ ਕਿਉਂ ਰਿਹਾ। ਆਪਾਂ ਤਾਂ ਸਾਰੇ ਐਂਗਲ ਤੋਂ ਵੇਖ
ਸਾਨੂੰ ਤਾਂ ਹੀ ਤਾਂ ਅਸੀਂ ਡਰੇ ਪਏ ਆ, ਬਹੁਤ ਟਾਈਮ।
ਅੱਛਾ, 40 ਸਾਲ ਹੋ ਗਏ, ਪਹਿਲਾਂ ਕਦੇ ਲੱਗੀ?
40 कभी बेटा इसी में मैं बेटा ये महीना भर हो गया मैंने, ये महीना साफा भर से पड़ा बेटा, ये एक महीना से।
ਕਿੰਨੇ ਟਾਈਮ ਤੋਂ ਲੱਗ ਰਹੀ ਹੁਣ? ਤੁਸੀਂ ਆਂਢੀ ਗੁਆਂਢੀ ਹੋ ਬਾਈ ਜੀ? ਤੁਹਾਡਾ ਕਿੱਥੇ ਰਹਿੰਦੇ ਤੁਸੀਂ?
ਆਪਣਾ ਵੀਰੇ ਨਾਲ ਹੀ ਘਰ ਆਪਣਾ।
ਇੱਕ ਮਿੰਟ, ਕੈਮਰੇ ਥੋੜਾ ਜਿਹਾ ਅੱਗੇ ਆ ਜਾਓ। ਅੱਛਾ।
ਹਾਂਜੀ, ਆਪਣਾ ਇੱਧਰ ਨਾਲ ਹੀ। ਪਰ
ਤੁਸੀਂ ਦੇਖਿਆ ਇਹ ਤੁਸੀਂ ਆਪ ਦੇਖਿਆ ਸਾਹਮਣੇ?
ਵੀਰੇ ਆਪ ਸਾਰਾ ਖੁਦ ਅੱਖੀ ਦੇਖਿਆ, ਪਰ ਐਦਾਂ ਦਾ ਅੱਜ ਤੱਕ ਕਦੀ ਚਾਂਸ ਨਹੀਂ ਦੇਖਿਆ ਜੋ ਆਪਦੀ ਅੱਖੀ ਦੇਖ ਸੁਣਿਆ।
ਕੀ ਕੀ ਦੇਖਿਆ ਅੱਖੀ, ਉਹਨੂੰ ਥੋੜਾ ਜਿਹਾ ਦੱਸੋ, ਕਿਉਂਕਿ ਜਿਹੜੇ ਵੀਡੀਓ ਦੇਖ ਰਹੇ ਨੇ ਉਹਨਾਂ ਨੇ ਵੀ ਐਨਾਲਾਈਜ਼ ਕਰਨਾ ਇਸ ਚੀਜ਼ ਦਾ ਵੀ ਇਹ ਹੈ ਕੀ ਦਰਅਸਲ, ਉਹਨਾਂ ਕੋਲੇ ਵੀ ਹੱਲ ਹੋ ਸਕਦਾ ਇਸ ਚੀਜ਼ ਦਾ। ਕੀ ਹੋਇਆ ਤੁਹਾਡੇ ਸਾਹਮਣੇ ਅੱਖਾਂ ਦੇ?
ਇਹ ਵੀਰੇ ਇਦਾਂ ਜਿਵੇਂ ਇਹਨਾਂ ਨਾ ਪਹਿਲਾਂ ਥੋੜੇ ਕੁ ਚਿਰ ਬਾਅਦ ਨਾ ਇਹਨਾਂ ਦੇ ਗੇਟ ਤੇ ਨਾ ਮਿਰਚਾਂ ਆਉਂਦੀਆਂ ਸੀਗੀਆਂ, ਠੀਕ ਹੈ ਜੀ, ਤੇ ਉਹਦੇ ਕਰਕੇ ਇਹਨਾਂ ਨੂੰ ਥੋੜਾ ਇਹ ਹੋਇਆ ਕਿ ਚੱਲ ਹੈ, ਪਰ ਉਹ ਮਿਰਚਾਂ ਆਉਣੀਆਂ ਬਾਅਦ ਸ਼ੁਰੂ ਹੋਈਆਂ। ਪਹਿਲਾਂ ਨਾ ਥੋੜੀ ਥੋੜੀ ਜਿਹੀ ਅੱਗ ਹੀ ਲੱਗੀ ਸੀ, ਕਿਤੇ ਇੱਥੇ ਮਾੜੀ ਲੱਗ ਗਈ, ਕਿਤੇ ਉੱਪਰ ਲੱਗ ਗਈ। ਪਰ ਇਹਨਾਂ ਨੂੰ ਹੋਇਆ ਕਿਸੇ ਨੇ ਸ਼ਰਾਰਤ ਕੀਤੀ ਜਾਂ ਕਿੱਦਾਂ ਇਦਾਂ, ਚਲੋ ਮੰਨ ਲਿਆ ਹੈਗਾ। ਪਰ ਉਹ ਜਿੱਦਾਂ ਥੋੜਾ ਥੋੜਾ ਉਹ ਦੇਖਦੇ ਰਹੇ, ਇੱਕ ਦੋ ਦਿਨ ਪਾ ਕੇ ਕੰਮ ਜ਼ਿਆਦਾ ਹੁੰਦਾ ਹੈ। ਉਸ ਦਿਨ ਸੰਡੇ ਦਾ ਦਿਨ ਸੀ ਜਿਹਦੇ ਨਾਲ ਅਲਮਾਰੀਆਂ ਜ਼ਿਆਦਾ ਲੱਗੀ।
ਵੀਰਵਾਰ। ਇਹਨਾਂ ਦੇ ਨਾ ਅਲਮਾਰੀ ਦੇ ਉੱਧਰ, ਇਹਨਾਂ ਨੇ ਜਿਵੇਂ ਦੱਸਿਆ ਸਾਰੀ ਗੱਲ, ਉਹਨਾਂ ਦੇ ਅਲਮਾਰੀਆਂ, ਬੰਦ ਅਲਮਾਰੀ ਦੇ ਅੰਦਰ ਅੱਗ ਲੱਗ ਗਈ। ਇੰਨੀ ਇਹ ਅੱਗ ਬੇਕਾਬੂ, ਅਗਰ ਜੇ ਉਧਰੋਂ ਬੁਝਾਉਂਦੇ ਸੀਗੇ, ਜਿਵੇਂ ਹੁਣ ਦੋਨੋਂ ਪਰਿਵਾਰ ਇੱਧਰ ਰਹਿੰਦੇ ਨੇ, ਉਧਰੋਂ ਬੁਝਾਉਂਦੇ ਸੀਗੇ ਤੇ ਇੱਧਰ ਲੱਗ ਜਾਂਦੀ ਸੀ, ਜੇ ਇੱਧਰੋਂ ਬੁਝਾਉਂਦੇ ਸੀ ਤੇ ਉਧਰ। ਸਾਰੀ ਮਾਰਕੀਟ ਆਪਣੀ ਗਵਾਹ ਹੈ ਇਸ ਚੀਜ਼ ਦੀ, ਪਰ ਉਹ ਸਾਰੀ ਮਾਰਕੀਟ ਵੀ ਇਸ ਚੀਜ਼ ਨੂੰ ਦੇਖ ਕੇ ਹੈਰਾਨ ਹੋ ਗਈ ਕਿ ਆਪਣੀ ਜ਼ਿੰਦਗੀ 'ਚ ਇੱਦਾਂ ਦਾ ਸੋਚਿਆ ਜ਼ਰੂਰ ਸੀਗਾ ਕੋਈ ਕਰਦਾ ਇੱਦਾਂ ਦਾ, ਪਰ ਆਪਦੀ ਅੱਖੀਂ ਪਹਿਲੀ ਵਾਰੀ ਦੇਖਿਆ ਕਹਿੰਦੇ। ਪਰ ਹੁਣ ਦੇਖ ਲਓ, ਇਹਨਾਂ ਨੇ ਇੰਨਾ ਕੁਝ ਕਰਵਾ ਕੇ ਦੇਖ ਲਿਆ, ਪਰ ਜਿੰਨੇ ਇਹਨਾਂ ਨੇ ਸਿਆਣਿਆਂ ਕੋਲ ਗਏ ਜਾਂ ਕੁਛ ਵੀ, ਇਹਨਾਂ ਦਾ ਕੁਛ ਮਸਲਾ ਹੱਲ ਨਹੀਂ ਹੋਇਆ। ਇਹ ਵਿਚਾਰੇ ਪਰੇਸ਼ਾਨ ਨੇ ਅਜੇ ਤੱਕ।
ਤੁਸੀਂ ਵੀ ਗੁਆਂਢੀ ਹੋ ਬਾਈ?
ਹਾਂਜੀ, ਇਹਨਾਂ ਗੁਆਂਢੀ ਨਾਲ ਦੇ।
ਤੁਸੀਂ ਕਿੰਨੇ ਟਾਈਮ ਤੋਂ ਦੇਖੀ ਇਹ ਘਟਨਾ?
ਮੈਂ ਜੀ ਤੁਸੀਂ ਕ੍ਰਿਸਮਸ ਵਾਲੇ ਦਿਨ ਦੀ ਯਾਨੀ ਕਿ ਚੱਲਦਾ ਆ ਰਿਹਾ, ਜੋ ਵੀ ਇਹ ਚੱਲਦਾ ਕ੍ਰਿਸਮਸ ਵਾਲੇ ਦਿਨ ਤੋਂ ਹੀ ਆ ਰਿਹਾ ਹੈ।
ਤੁਹਾਡਾ ਘਰ ਕਿਹੜੇ ਪਾਸੇ?
ਸਾਡਾ ਘਰ ਨਾਲ ਦੀ ਕੰਧ ਹੀ ਕੰਧ ਨਾਲ।
ਤੁਹਾਡੇ ਵੀ ਹੋਇਆ ਕਦੇ?
ਸਾਡੇ ਵੀ ਹੋਇਆ ਸੀਗਾ ਇੱਕ ਵਾਰੀ, ਅਸੀਂ ਯਾਨੀ ਕਿ ਇਹਨਾਂ ਨੂੰ ਰੋਟੀ ਖਵਾਈ ਸੀਗੀ, ਬਸ ਉਹ ਰੋਟੀ ਖਵਾਈ ਤੇ ਉਹ ਸਾਡੇ ਘਰੇ ਵੀ ਅੱਗ ਲੱਗ ਗਈ ਜੀ।
ਜਿੱਦਾਂ
ਉਸ ਤੋਂ ਬਾਅਦ ਇਹਨਾਂ ਦਾ ਸਮਾਨ ਅਸੀਂ ਯਾਨੀ ਕਿ ਸਾਹਮਣੇ ਕਮਰੇ 'ਚ ਸ਼ਿਫਟ ਕਰ ਦਿੱਤਾ ਤੇ ਉਹ ਤੋਂ ਬਾਅਦ ਸਾਡੇ ਥੋੜੀ ਬਾਬਾ ਜੀ ਯਾਨੀ ਕਿ ਸ਼ਾਂਤੀ ਬਣ ਗਈ ਹੈ।
ਜਿੱਦਾਂ ਕਿ ਉਸ ਦਿਨ ਇਹ ਜ਼ਿਆਦਾ ਪਰੇਸ਼ਾਨੀ 'ਚ ਸੀ, ਇਹਨਾਂ ਨੇ ਸਾਰਾ ਦਿਨ ਨਾ ਕੁਛ ਖਾਧਾ ਪੀਤਾ ਨਾ ਕੁਛ ਨਹੀਂ। ਚਲੋ ਆਂਢ ਗੁਆਂਢ ਨੇ ਸੋਚਿਆ ਯਾਰ ਸਾਰਾ ਪਰਿਵਾਰ ਦੁਖੀ, ਚਲੋ ਇਹਨਾਂ ਨੇ ਚੁੱਲ੍ਹਾ ਨਹੀਂ ਬਾਲਿਆ ਕਰੇ। ਚਲੋ ਇਹਨਾਂ ਨੇ ਸਾਡਾ ਆਂਢ ਗੁਆਂਢ ਨੇ ਰਲ ਕੇ ਇਹਨਾਂ ਨੂੰ ਇੱਧਰ ਬਿਠਾ ਕੇ, ਸਾਰਾ ਪਰਿਵਾਰ ਇੱਧਰ ਬੈਠਾ ਸੀਗਾ, ਚਲੋ ਇਹਨਾਂ ਰੋਟੀ ਪਾਣੀ ਖਾਧਾ, ਰਾਤ ਨੂੰ ਜਾਂ ਕਿਸੇ ਉੱਥੇ ਬੈਠੇ ਗੱਲਾਂ ਕਰਦੇ ਪਏ ਸੀ। ਇਹ ਦੇਖੋ ਕਿ ਜੇ ਆਂਢ ਗੁਆਂਢ ਨੇ ਇਹਨਾਂ ਦਾ ਸਾਥ ਦੇਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਘਰ ਦੇ ਆਪਣੇ ਕੱਪੜੇ ਸੜ ਗਏ। ਕਿ ਐਦਾਂ ਦੀ ਹੈ ਕਿ ਜਿੱਦਾਂ ਕਿ ਕਹਿ ਲਓ ਕਿ ਕੁਛ ਕਰ ਰਿਹਾ ਹੈ, ਜੇ ਕੋਈ ਇਹਨਾਂ ਦਾ ਸਾਥ ਦੇਣ ਦੀ ਕੋਸ਼ਿਸ਼ ਕਰੇਗਾ ਨਾ, ਉਹਨਾਂ ਨੇ ਜਿਵੇਂ ਡਰਾ ਰਿਹਾ ਕਿ ਇਹਨਾਂ ਦਾ ਸਾਥ ਨਾ ਦਿਓ, ਆਹ ਚੱਕਰ ਬਣਿਆ ਹੋਇਆ। ਤੇ ਹੁਣ ਇਹ ਦੇਖ ਲਓ ਕਿ ਅੱਜ ਤੱਕ ਇਹ ਬੈੱਡਾਂ ਤੇ ਨਹੀਂ ਸੋ ਰਹੇ। ਜੇ ਤੁਸੀਂ ਅੰਦਰ ਦੇਖੋਗੇ, ਇਹਨਾਂ ਨੇ ਥੱਲੇ ਬਿਸਤਰੇ ਵਿਛਾ ਕੇ ਭੁੰਜੇ ਸੋ ਰਹੇ ਨੇ, ਕਿ ਬੈੱਡਾਂ ਤੇ ਨਹੀਂ ਸੋ ਰਹੇ।
ਅੱਛਾ, ਸਮਾਨ ਬਾਹਰ ਕੱਢਿਆ ਸਾਰਾ। ਬਿਲਕੁਲ, ਜਿਸ ਤਰੀਕੇ ਨਾਲ ਇਹ ਸ਼ੁਰੂ ਤੋਂ ਹੀ ਐ ਡੂੰਘੇ ਕਮਰੇ ਇੰਨੇ ਆ।
ਹਾਂਜੀ ਹਾਂਜੀ।
ਤਾਂ ਤੁਸੀਂ ਦੇਖੋ ਕਿ ਇਹਨਾਂ ਦਾ ਕਹਿਣਾ ਹੈ ਕਿ ਇੱਥੇ ਹੁਣ ਅਸੀਂ ਆਪਣੇ ਕਮਰਿਆਂ ਦੇ ਵਿੱਚ ਨਹੀਂ ਸੌਂਦੇ ਕਿਉਂਕਿ ਉੱਥੇ ਅੱਗ ਲੱਗ ਜਾਂਦੀ ਹੈ ਸਾਹਮਣੇ ਚਾਰੇ ਪਾਸੇ। ਹੁਣ ਇਹ ਇਸ ਤਰ੍ਹਾਂ ਥੱਲੇ ਸੌਂਦੇ ਵੀ ਪਤਾ ਨਹੀਂ ਕਦੋਂ ਬੈੱਡ ਨੂੰ ਅੱਗ ਲੱਗ ਜਾਣੀ, ਕਹਿੰਦੇ ਪਤਾ ਨਹੀਂ ਕਦੋਂ ਕਿੱਥੇ ਅੱਗ ਲੱਗ ਜਾਣੀ ਹੈ। ਇਹ ਤਸਵੀਰ ਜਿਹੜੀ ਹੈ ਇਸੇ ਤਰੀਕੇ ਨਾਲ ਇਹ ਦੱਸਦੇ ਨਜ਼ਰ ਆ ਰਹੇ ਨੇ। ਹੁਣ ਕੀ ਪ੍ਰੋਬਲਮ ਆ, ਕੀ ਨਹੀਂ ਪ੍ਰੋਬਲਮ, ਇਸ ਬਾਰੇ ਤਾਂ ਕੁਝ ਨਹੀਂ ਕਿਹਾ ਜਾ ਸਕਦਾ, ਲੇਕਿਨ ਫਿਲਹਾਲ ਇਹ ਬੜਾ ਵੱਡਾ ਸਵਾਲ ਆ, ਇਹ ਬੜੀ ਵੱਡੀ ਗੱਲ ਆ ਕਿ ਇਹ ਕਿਉਂ ਲੱਗੀ ਜਾਂਦੀ ਆ, ਕੋਈ ਕਾਰਨ ਕੀ ਆ, ਕਿ ਗੱਲ ਹੋ ਸਕਦੀ ਆ ਕਿ ਹੁਣ ਇਹਨਾਂ ਨੂੰ ਆਂਢ ਗੁਆਂਢ ਨੂੰ ਸਭ ਨੂੰ ਆਪਣਾ ਸਮਾਨ ਵੀ ਜਿਹੜਾ ਉਹ ਬਾਹਰ ਕੱਢ ਕੇ ਇੱਥੇ ਰੱਖਣਾ ਪਵੇ ਔਰ ਸੜੇ ਕੱਪੜੇ ਇਹਨਾਂ ਨੂੰ ਦੀਂਹਦੇ ਆ ਜਦੋਂ ਅੱਗ ਹੀ ਦੀਂਹਦੀ ਆ। ਪਰ ਫਿਲਹਾਲ ਜਦੋਂ ਦੇ ਅਸੀਂ ਆਏ ਆ ਉਦੋਂ ਦਾ ਇੱਥੇ ਹਜੇ ਤੱਕ ਕੁਝ ਵੀ ਨਹੀਂ। ਪਰ ਇਹ ਲੋਕ, ਇੰਨੇ ਲੋਕ ਨੇ ਇੱਥੇ। ਤੁਸੀਂ ਵੀ ਗੁਆਂਢੀ ਹੋ ਜੀ?
नहीं।
ਅੱਛਾ, ਤੁਸੀਂ ਮਾਲਕ ਹੋ ਮਕਾਨ ਦੇ। ਪਹਿਲਾਂ ਵੀ ਕਦੇ ਹੋਇਆ ਇੱਥੇ?
ਨਹੀਂ, ਕਦੀ ਨਹੀਂ ਕੁਛ ਹੋਇਆ।
ਇੱਕ ਮਿੰਟ ਜੀ। ਅੱਛਾ।
ਕਦੀ ਨਹੀਂ ਕੁਛ ਹੋਇਆ। ਅਸੀਂ ਨਾਲ ਹੀ ਨੇ ਸਰ, ਮਕਾਨ ਨਾਲ ਹੀ ਹੈ ਬਿਲਕੁਲ।
ਜੇ ਤੁਸੀਂ ਵੀ ਇੱਥੇ ਲੱਗੇ ਰਹਿੰਦੇ ਹੋ?
ਹਾਂਜੀ।
ਅੱਛਾ, ਕਿਰਾਏ ਤੇ ਇਹਨਾਂ ਤੋਂ ਪਹਿਲਾਂ ਵੀ ਲੋਕ ਰਹਿੰਦੇ ਹੋਣਗੇ?
ਇਹੀ ਹੈ ਜੀ, ਪਹਿਲਾਂ ਪੁਰਾਣੇ ਇਹ ਕਿਰਾਏ ਤੇ ਰਹਿੰਦੇ, ਇਹ ਤੋਂ ਪਹਿਲਾਂ ਨਹੀਂ ਕੋਈ ਲੈ ਰਿਹਾ ਇਹ।
ਅਸੀਂ ਤਾਂ ਇਹਨਾਂ ਨੂੰ ਇਹ ਪੁੱਛਿਆ ਵੀ ਮਾਲਕ ਨਾਲ ਤਾਂ ਨਹੀਂ ਕੋਈ ਰੌਲਾ, ਵੀ ਕੋਈ ਇਹੋ ਜਿਹਾ ਚੱਕਰ ਹੋਵੇ, ਉਹ ਕਹਿੰਦੇ ਨਹੀਂ, ਮਾਲਕ ਬੜਾ ਵਧੀਆ ਸਾਡਾ।
ਚਲੋ ਜੀ, ਉਹ ਤਾਂ ਫਿਰ ਆਪਦੀ ਹੈ ਜੀ।
ਕੋਈ ਹੱਲ ਨਹੀਂ ਲੱਭਿਆ ਇਹਦਾ, ਕੀ ਕਿਉਂ ਹੋ ਰਿਹਾ?
ਕੋਈ ਨਹੀਂ, ਪਤਾ ਹੀ ਨਹੀਂ ਲੱਗਦਾ ਜੀ ਹੱਲ ਕੀ ਕਰੇਗਾ ਵੀ, ਮਤਲਬ ਕੋਈ ਕਿਤੇ ਪਤਾ ਹੀ ਨਹੀਂ ਲੱਗਦਾ ਜੀ, ਕੋਈ ਚੀਜ਼ ਦਾ ਪਤਾ ਲੱਗੇ ਨਾ ਫੇਰ ਹੀ ਪਤਾ ਹੋਵੇਗਾ ਵੀ ਹਾਂ ਜੀ ਇਹ ਇਹ ਗੱਲ ਲੱਗਦੀ ਹੈ, ਇਹ ਗੱਲ ਨਹੀਂ ਲੱਗਦੀ। ਤਾਂ ਪਤਾ ਹੀ ਨਹੀਂ ਲੱਗਦਾ ਪਿਆ ਕਿਵੇਂ ਲੱਗਦੀ, ਕਿਵੇਂ ਨਹੀਂ ਲੱਗਦੀ, ਤੇ ਉਹਦਾ ਹੱਲ ਕੀ ਹੈ। ਹਾਂਜੀ, ਇਹ ਤਾਂ ਪਰਮਾਤਮਾ ਹੀ ਜਾਣਦਾ ਜੀ ਕੀ ਹੈ, ਕਿਵੇਂ ਕਿਵੇਂ ਨਹੀਂ।
ਬਿਲਕੁਲ, ਇਹ ਜਿਹੜੇ ਵੀ ਦੋਸਤ ਮਿੱਤਰ ਵਿਊਅਰ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹ ਇਸ ਚੀਜ਼ ਨੂੰ ਦੇਖਣ ਤੋਂ ਬਾਅਦ ਅਗਰ ਕਿਸੇ ਨੂੰ ਸਮਝ ਆਉਂਦੀ ਆ ਜਾਂ ਕਿਸੇ ਨੂੰ ਪਤਾ ਹੈ ਤਾਂ ਉਹ ਸਾਂਝਾ ਜ਼ਰੂਰ ਕਰਨ, ਕਿਉਂਕਿ ਪਰਿਵਾਰ ਵੀ ਪੂਰਾ ਡਰਿਆ ਪਿਆ। ਪਰਿਵਾਰ ਤਾਂ ਚਲੋ ਆਪਾਂ ਡਰਿਆ ਮੰਨਦੇ ਵੀ ਇੱਕ ਘਰ ਡਰਿਆ ਹੋ ਸਕਦਾ, ਵੀ ਇੱਕ ਘਰ ਡਰ ਗਿਆ, ਗਵਾਂਢ ਵੀ ਡਰਿਆ, ਇੱਧਰ ਵੀ ਉੱਧਰ ਵੀ ਚਾਰੇ ਪਾਸੇ। ਔਰ ਇਹ ਕਹਿੰਦੇ ਵੀ ਮਾਰਕੀਟ ਸੱਦ ਲਓ ਸਾਰੀ, ਇੱਥੇ ਨਾਲ ਹੀ ਰੋਡ ਚੱਲਦੀ ਪਈ ਆ, ਮਾਰਕੀਟ ਕਹਿੰਦੇ ਸਾਰੀ ਸੱਦ ਲਓ, ਸਾਰੀ ਮਾਰਕੀਟ ਗਵਾਹ ਇਸ ਚੀਜ਼ ਦੀ ਕਿ ਇੱਥੇ ਚੀਜ਼ ਹੁੰਦੀ ਆ, ਅੱਖਾਂ ਦੇ ਸਾਹਮਣੇ ਹੁੰਦੀ ਆ। ਇਹ ਨਹੀਂ ਵੀ ਅੱਖਾਂ ਦੇ ਪਾਸੇ ਹੋਣਗੇ ਉਦੋਂ ਹੋਈ ਹੋਊਗੀ, ਉਦੋਂ ਵੀ ਹੋਈ, ਪਰ ਅੱਖਾਂ ਦੇ ਸਾਹਮਣੇ ਵੀ ਇਹ ਕਹਿੰਦੇ ਇਹ ਚੀਜ਼ ਹੁੰਦੀ ਆ। ਇਹ ਕਿਉਂ ਹੁੰਦਾ ਹੈ, ਕੀ ਕਾਰਨ ਆ, ਇਹ ਸਾਨੂੰ ਤਾਂ ਨਹੀਂ ਪਤਾ, ਪਰ ਫਿਲਹਾਲ ਵਿਊਅਰ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ, ਹੋ ਸਕਦਾ ਕੋਈ ਐਕਸਪਰਟ ਬੰਦਾ ਜਾਂ ਨੌਲੇਜ ਵਾਲਾ ਬੰਦਾ ਇਸ ਚੀਜ਼ ਨੂੰ ਦੇਖ ਰਿਹਾ ਹੋਵੇ ਔਰ ਇਸ ਚੀਜ਼ ਦਾ ਹੱਲ ਜ਼ਰੂਰ ਕੱਢ ਕੇ ਦੇਵੇ ਵੀ ਇਹ ਹੋ ਕਿਉਂ ਰਿਹਾ, ਕੀ ਕਾਰਨ ਆ, ਇਹਦਾ ਕੀ ਹੱਲ ਕਰਨ। ਇਹ ਕਹਿੰਦੇ ਅਸੀਂ ਸਭ ਕੁਝ ਕਰ ਲਿਆ, ਇਹਦੇ ਪਿੱਛੇ ਕੀ ਕਾਰਨ ਆ, ਕਿਉਂ ਅੱਗ ਲੱਗਦੀ ਆ। ਫਿਲਹਾਲ ਇਹ ਚੀਜ਼, ਔਰ ਨਾਲ ਅਸੀਂ ਇਹ ਵੀ ਗੱਲ ਕਹਾਂਗੇ ਕਿ ਫਿਰੋਜ਼ਪੁਰ ਦੇ ਪ੍ਰਸ਼ਾਸਨ ਨੂੰ, ਪੁਲਿਸ ਨੂੰ ਵੀ ਇਸ ਚੀਜ਼ ਨੂੰ ਕਿਸੇ ਹੋਰ ਐਂਗਲ ਤੋਂ ਵੀ ਖੰਗਾਲ ਕੇ ਵੇਖਿਆ ਜਾਵੇ। ਹੋ ਸਕਦਾ ਕੋਈ ਹੋਰ ਐਂਗਲ ਵੀ ਇਸ ਦੇ ਵਿੱਚ ਹੋਵੇ, ਕੋਈ ਸ਼ਰਾਰਤੀ ਬੰਦਾ ਇਹ ਸਾਰੀਆਂ ਚੀਜ਼ਾਂ ਕਰਦਾ ਹੋਵੇ, ਇਹ ਚੀਜ਼ ਨੂੰ ਵੀ ਜਿਹੜਾ ਖੰਗਾਲ ਕੇ ਦੇਖਿਆ ਜਾਵੇ ਔਰ ਕੋਸ਼ਿਸ਼ ਇਹ ਜ਼ਰੂਰ ਹੋਣੀ ਚਾਹੀਦੀ। ਔਰ ਅਸੀਂ ਵੀ ਆਂਢ ਗੁਆਂਢ ਨੂੰ ਕਵਾਂਗੇ ਵੀ ਇਹਦਾ ਧਿਆਨ ਤੁਸੀਂ ਕਰੋ, ਵੇਖੋ, ਕੋਈ ਕੈਮਰੇ ਕੁਮਰੇ ਲਾਓ, ਤੁਹਾਨੂੰ ਪਤਾ ਲੱਗੇ ਵੀ ਜਿਵੇਂ ਹੁਣ ਤੁਹਾਡੇ ਤੇ ਕੋਈ ਕੈਮਰਾ ਨਹੀਂ ਲੱਗਾ, ਕੋਈ ਕੈਮਰੇ ਕੁਮਰੇ ਕੋਈ 20-25 ਹਜ਼ਾਰ ਦੇ ਕੈਮਰੇ ਲੱਗ ਜਾਂਦੇ, ਕੋਈ ਸਾਰੇ ਇਕੱਠੇ ਹੋ ਕੇ 20-25 ਹਜ਼ਾਰ ਦੇ ਤੇ ਪੰਜ ਸੱਤ ਕੈਮਰੇ ਲਾ ਕੇ ਤੁਹਾਡੇ ਕੋਲੇ ਤਸਵੀਰ ਕਲੀਅਰ ਹੋ ਜਾਊਗੀ ਵੀ ਕਿਹੜਾ ਆਉਂਦਾ ਕਿਹੜਾ ਜਾਂਦਾ, ਦੇਖ ਤਾਂ ਸਕਦੇ ਨਾ ਵੀਡੀਓ, ਹੋ ਸਕਦਾ ਕੋਈ ਬੰਦਾ ਹੀ ਕਰਦਾ ਹੋਵੇ। ਇਹ ਚੀਜ਼ ਵੀ ਤੁਸੀਂ ਕਰਕੇ ਦੇਖੋ, ਸਾਡੀ ਐਡਵਾਈਸ ਆ।
ਤੁਹਾਡੀ ਉਸ ਗੱਲ ਨਾਲ ਸਹਿਮਤ। ਹੁਣ ਮੰਨ ਕੇ ਚਲੋ ਮੈਂ ਰਾਤ ਨੂੰ ਲੋਕ ਲਾ ਕੇ ਆ ਗਿਆ, ਲੋਕ ਅਕਸਰ ਕੋਈ ਬੰਦਾ ਆਊਗਾ, ਗੇਟ ਖੜਕਾਊਗਾ ਜਾਂ ਉੱਪਰ ਦੀ ਜਾਊ ਜਾਂ ਥੱਲੇ ਦੀ ਜਾਊਗਾ। ਅਸੀਂ ਲੋਕ ਕਰਕੇ ਘਰੇ ਆ ਗਏ, ਸਾਨੂੰ ਸਮੈਲ ਆਉਂਦੀ, ਅਸੀਂ ਭੱਜ ਕੇ ਜਾ ਕੇ ਵਿਹੜੇ ਤੇ ਕੱਪੜੇ ਸੜਦੇ ਪਏ। ਹੁਣ ਉਹਦੇ ਤਾਂ ਬੰਦਾ ਨਹੀਂ ਕੋਈ ਨਾ।
ਫਿਰ ਵੀ ਕੋਸ਼ਿਸ਼ ਕਰੋ, ਸੀਸੀਟੀਵੀ ਤੁਸੀਂ ਵੇਖੋ, ਇੰਨਾ ਕੁਝ ਕਰ ਲਿਆ, ਸੜ ਗਿਆ, ਸਭ ਕੁਝ ਹੋ ਗਿਆ, ਤੁਸੀਂ ਕੈਮਰੇ ਅੱਜ ਕੱਲ੍ਹ ਬਾਹਲੇ ਮਹਿੰਗੇ ਨਹੀਂ, ਕੈਮਰੇ ਲਾ ਕੇ ਇੱਕ ਵਾਰੀ ਦੇਖ ਲਓ ਇੱਕ ਘਰ ਦੇ ਵਿੱਚ, ਹੱਲ ਉਹ ਵੀ ਨਿਕਲ ਸਕਦਾ। ਕੈਮਰੇ 'ਚ ਕੁਝ ਨਾ ਕੁਝ ਤਾਂ ਆ ਸਕਦਾ। ਇਸ ਗੱਲ ਨੂੰ ਆਪਾਂ ਸਮਝਦੇ ਹਾਂ, ਮੋਬਾਈਲ ਨਾਲ ਅਟੈਚ ਹੋ ਜਾਂਦੇ ਕੈਮਰੇ, ਟੈਕਨੋਲੋਜੀ ਆ, ਸਾਰੀਆਂ ਚੀਜ਼ਾਂ।
ਅਸੀਂ ਸਾਰੀ ਸਾਰੀ ਰਾਤ ਜਾ ਕੇ ਗੇਟਾਂ ਦੇ ਵਿੱਚ ਬਹਿ ਕੇ ਵੇਖ ਲਿਆ, ਸਾਨੂੰ ਕੋਈ ਸਮਝ ਨਹੀਂ ਆਉਂਦੀ ਕੀ ਬਣਦਾ। ਆਹ ਵੇਖੋ ਨਾਲ ਦੇ ਘਰੇ, ਇਹਨਾਂ ਦੇ ਘਰੇ ਵੀ ਇਹੀ ਸਾਰਾ, ਇਹਨਾਂ ਦਾ ਸਾਰਾ ਸਮਾਨ ਇੱਧਰ ਪਿਆ ਵਿਚਾਰਿਆਂ ਦਾ। ਇਹ ਵੀ ਮੇਰੇ ਕਰਕੇ ਇਹ ਵਿਚਾਰੇ ਪਰੇਸ਼ਾਨ ਹੋਏ ਪਏ। ਸ਼ੁਰੂਆਤ ਹੋਈ ਮੇਰੇ ਘਰੋਂ ਸਾਰੀ, ਮੇਰੇ ਕਰਕੇ ਵੀ ਵਿਚਾਰੇ ਪਰੇਸ਼ਾਨ ਹੋਏ ਪਏ ਨੇ। ਹੁਣ ਮੈਂ ਇਹਨਾਂ ਨੂੰ ਕੀ ਕਹਾਂ, ਇਹ ਮੇਰੇ ਭਰਾ ਨੇ, ਜਾਂ ਤਾਂ ਮੈਂ ਇਹਨਾਂ ਨੂੰ ਕਹਿ ਦਾਂ ਮੈਂ ਤੁਹਾਨੂੰ ਛੱਡ ਕੇ ਜਾਂਦਾ ਜਾਂ ਤੁਸੀਂ ਮੈਨੂੰ ਛੱਡ ਕੇ ਜਾਓ, ਇਹਦਾ ਕੋਈ ਤੁੱਕ ਨਹੀਂ ਬਣਦਾ। ਅਕਸਰ ਤਾਂ ਹੁਣ ਭਰਾ ਨੇ ਇੱਕ ਦੂਜੇ ਦੇ ਨਾਲ ਮੋਢਾ ਲਾ ਕੇ ਮੋਢਾ ਖੜਨਾ ਹੀ ਪੈਣਾ। ਪਰ ਹੁਣ ਗੱਲ ਰੋਲਾ ਤਾਂ ਇਹ ਕਿ ਸਾਨੂੰ ਸਮਝ ਹੀ ਨਹੀਂ ਆਉਂਦੀ ਲਈ ਬਣਦਾ ਕੀ ਪਿਆ ਸਾਡੇ ਨਾਲ।
ਜੇ ਕਿਸੇ ਸਿਆਣੇ ਕੋਲ ਜਾਂਦੇ, ਉਹ ਕਹਿੰਦਾ ਜੀ ਇੰਨੇ ਰੁਪਈਏ ਦੇ ਦਿਓ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਵੀ ਕੋਈ ਮਸਲਾ ਹੱਲ ਨਹੀਂ ਹੋ ਰਿਹਾ। ਪੈਸੇ ਵੀ ਜਾ ਰਹੇ ਆ, ਕੰਮ ਵੀ ਨਹੀਂ ਹੋ ਰਿਹਾ।
ਹੁਣ ਤਾਂ ਪੈਸਾ ਹੀ ਨਹੀਂ।
बेटा, मुसीबत में मैं तुम्हें दसा, मैं मेरा साला आया था, मैं अंदर लेटा हुआ था वो कमरे में। इन्होंने कहा तू सो जा पापा, मैं थोड़ी देर जाग रहे हूँ, तब तक सो जा, उठ जाएगा तब मैं सोऊंगा। मेरा साला भी आया था, बैठा हुआ था। मैं कहा तू मेरे को आ जा, सो जा। अच्छा, मैं जैसे झप्पी लगी, नई रजाई थी, नई तकिया था, वो बढ़ने लगा मेरे को एक करने। मैं उठ के फटाफट
ਅਸੀਂ ਭੱਜ ਕੇ ਬਚਾਇਆ ਇਹਨਾਂ ਨੂੰ।
ਕੋਈ ਸਮਝ ਤੋਂ ਬਾਹਰ।
बेटा, ये तो समझ नहीं आ रहा पुत्र, ये कहता रहा पुत्र, 40 साल हो गए इस मकान में। ये इस मैं अपने सामने ये झोपड़ी थी, ये टूटी है, बनी है दो थी, उसी में रहता था मैं, उसी में बड्डे हुए हैं, उसी में खेले हैं, उनमें ब्याह हुआ इनका, उन्हें उसी मकान में इनके बच्चे हुए हैं। 4 साल ਅੱਧਾ ਕੋਈ
ਕੋਈ ਏਦਾਂ ਦੀ ਗੱਲ ਨਹੀਂ ਸੀ।
ਹੁਣ ਮਹੀਨੇ ਡੇਢ ਮਹੀਨੇ ਤੋਂ ਹੋਣ
ਮਹੀਨਾ ਡੇਢ ਮਹੀਨੇ ਤੋਂ ਅਸੀਂ ਬਹੁਤ ਪਰੇਸ਼ਾਨ ਹੋਏ ਪਏ ਹਾਂ।
ਪਰੇਸ਼ਾਨ ਹੋ ਚੁੱਕੇ ਹਾਂ।
ਬਿਲਕੁਲ, ਇਹਦਾ ਹੱਲ ਜ਼ਰੂਰ ਕੱਢ ਕੇ ਦਿਓ ਜਿਹੜੇ ਵੀ ਵੀਡੀਓ ਨੂੰ ਦੇਖ ਰਹੇ ਨੇ, ਕਿਉਂ ਹੋ ਰਿਹਾ, ਕੀ ਪ੍ਰੋਬਲਮ ਆ, ਕੀ ਕਾਰਨ ਆ। ਇਹ ਜੀਰਾ ਗੇਟ ਦੇ ਲਾਗੇ ਹੀ ਆ। ਇਹ ਕਿਹੜਾ ਮਹੱਲਾ ਮੁਹੱਲਾ ਵੱਜਦਾ, ਇਹ ਕਿਹੜਾ ਇਹ ਵੱਜਦੀ?
ਇਹ ਬੰਦ PWD office ਨਾਲ ਹੀ ਹੈ ਬਿਲਕੁਲ।
ਹਾਂ।
ਪਬਲਿਕ ਹੈਲਥ ਵਾਲੇ ਦਾ।
ਦੇ ਨਾਲ ਹੀ।
ਹਾਂ।
ਆ ਵਾਟਰ ਸਪਲਾਈ ਦਾ ਦਫ਼ਤਰ ਆ ਇੱਥੇ ਫਿਰੋਜ਼ਪੁਰ ਸਿਟੀ ਜੀਰਾ ਗੇਟ ਦੇ ਕੋਲੇ ਹੀ, ਉੱਥੇ ਰੋਡ ਦੇ ਉੱਤੇ ਹੀ ਗਲੀ ਛੋਟੀ ਜਿਹੀ ਹੈ, ਉਹਦੇ ਨਾਲ ਹੀ ਇਹ ਟਿਕਾਣਾ ਹੈਗਾ, ਜਿੱਥੇ ਇੱਧਰ ਮੈਨੂੰ ਲੱਗਦਾ ਰੈੱਡ ਟੇਪ ਦਾ ਸ਼ਾਇਦ ਰੈੱਡ ਟੇਪ ਦਾ ਸ਼ੋਰੂਮ ਆ। ਆ ਬੈਕ ਸਾਈਡ ਆ ਰੈੱਡ ਟੇਪ ਦਾ ਸ਼ੋਰੂਮ ਆ। ਇਹ ਉਹ ਉੱਪਰਲੀ ਬਿਲਡਿੰਗ ਜਿਹੜੀ ਆ, ਇਹ ਇਹੀ ਆ ਨਾ ਜੇ ਇਸ ਤੋਂ ਪਰੇ ਆ? ਇਹ ਜੈ ਬਾਜ਼ਾਰ ਦੇ ਨਾਲ ਹੀ, ਇਹਦੇ ਨਾਲ ਹੀ ਇਹ ਦੋ ਬਿਲਡਿੰਗਾਂ ਨੇ, ਇਹ ਰੈੱਡ ਟੇਪ ਔਰ ਜੈ ਬਾਜ਼ਾਰ ਦੀ ਬਿਲਡਿੰਗ ਆ ਔਰ ਇਹਦੇ ਬਿਲਕੁਲ ਨਾਲ ਸੱਜੇ ਪਾਸੇ ਕਹਿ ਸਕਦੇ ਆ ਇੱਥੇ। ਔਰ ਇਹਦਾ ਹੱਲ ਕਿਤੇ ਨਾ ਕਿਤੇ ਜ਼ਰੂਰ ਕੱਢਿਆ ਜਾਵੇ। ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਕਹਿੰਦੇ ਆ ਔਰ ਹੋਰ ਵੀ ਉਹਨਾਂ ਵਿਅਕਤੀਆਂ ਨੂੰ ਕਹਿੰਦੇ ਜਿਨ੍ਹਾਂ ਨੂੰ ਇਸ ਬਾਰੇ ਕੋਈ ਨੌਲੇਜ ਹੋਵੇ। ਅਗਰ ਤੁਹਾਡੀ ਕੋਈ ਰਾਏ ਆ ਤਾਂ ਤੁਸੀਂ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।